ਹਾਂਜੀ ਮਿੱਤਰੋ, welcome ਹੈ ਜੀ ਸਾਰਿਆਂ ਦਾ ਆਪਣੇ ਨਿਊ ਵਲੌਗ 'ਚ। ਉਮੀਦ ਕਰਦਾ ਵੀ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਊਗੇ ਤੇ ਚੜ੍ਹਦੀ ਕਲਾ 'ਚ ਹੋਊਗੇ, ਤੇ ਆਪਾਂ ਠੀਕ ਠਾਕ ਆ ਤੇ ਐਨ ਵਧੀਆ ਚੜ੍ਹਦੀ ਕਲਾ 'ਚ ਆ। ਤੇ ਅੱਜ ਆਪਾਂ ਲੱਗੇ ਸੀਗੇ ਇੱਧਰ ਆਪਣੇ ਖੂਹ ਦੇ ਲਾਗੇ, ਆਪਣੇ ਘਰ ਲਾਗੇ ਜਿਹੜਾ ਝੋਨਾ ਉਹ ਵੱਢਣ ਲੱਗੇ ਆ। ਤੇ ਜੌਂਡੀਅਰ ਤੇ ਮਗਰ ਤਾਂ ਪਾ ਲਈ ਆਪਾਂ ਟਰਾਲੀ, ਕੀਤਾ ਆ ਖੜਾ। ਤਾਂ ਥੋੜਾ ਥੋੜਾ ਵਿੱਚ ਕੋਈ ਕੋਈ ਦਾਣਾ ਹਰਾ ਆ, ਚਲੋ ਕੋਈ ਚੱਕਰ ਨਹੀਂ ਹੈਗੀ। ਜਿੱਦਾਂ ਹੁਣ ਆ ਨਾ ਐਂਡ ਤੇ ਆ ਕੇ ਆ ਸੀਸ ਫਲੈਟ ਜਿਹੀ ਪੈਣ ਲੱਗ ਪਈ ਆ, ਤਾਂ ਝੋਨਾ ਹੁਣ ਡਿੱਗਣ ਲੱਗ ਪਿਆ ਕਰਕੇ ਹੁਣ ਇਹਦੀ ਮਣਿਆਦ ਵੀ ਲੰਘ ਚੁੱਕੀ ਆ, ਹੁਣ ਪੱਕਣ ਤੇ ਐਨ ਪੂਰਾ ਪੱਕਾ ਹੀ ਆ, ਤਾਂ ਇਹਨੂੰ ਵਢਾਉਣਾ ਆ। ਤੇ ਜੌਂਡੀਅਰ ਮਗਰ ਪਾ ਲਈ ਆਪਾਂ ਟਰਾਲੀ ਤੇ ਹਾਲੈਂਡ ਆਪਣਾ ਘੋੜਾ ਖੜਾ ਆ। ਤੇ ਹੁਣ ਚੱਲੇ ਆ ਟਰਾਲੀ ਦੂਜੀ ਪਾਉਣ ਚੱਲੇ ਆ। ਤਾਂ ਅੱਜ ਜਿਹੜੀਆਂ ਵੱਡੀਆਂ ਟਰਾਲੀਆਂ ਆਪਣੀਆਂ ਉਹ ਤਾਂ ਸਾਰੀਆਂ ਬੀਜੀ ਆ, ਤੇ ਅੱਜ ਫੇਰ ਤਾਂ ਦੂਜੀਆਂ ਹੀ ਆ, ਨਾਰਮਲ ਹੀ ਆ ਛੋਟੀਆਂ ਟਰਾਲੀਆਂ, ਚਲੋ ਉਹੀ ਪਾਉਂਦੇ ਆ ਮਗਰ, ਵਢਾਈਏ ਝੋਨੇ ਨੂੰ। 3600 ਆਪਣਾ ਮਿਸਤਰੀ ਦੇ ਖੜਾ ਸੀਗਾ, ਤਾਂ ਉਹਦੇ ਆਹ ਸਾਈਡ ਵਾਲਾ ਬੈਰਿੰਗ ਚੱਕੇ ਦੇ ਵਿੱਚੋਂ ਆਵਾਜ਼ ਬਹੁਤ ਆਉਣ ਲੱਗ ਪਈ ਸੀਗੀ। ਤਾਂ ਇੱਕ ਆਪਾਂ ਉਹਦਾ ਰੇਡੀਏਟਰ ਚੇਂਜ ਕਰਾਇਆ 3600 ਦਾ, ਤੇ ਉਹ ਥੋੜਾ ਜਿਹਾ ਜਦੋਂ ਆਪਾਂ ਰੂਟਾਵੇਟਰ ਤੇ ਚਲਾਉਂਦੇ ਸੀ ਟੈਂਪਰੇਚਰ ਚੱਕਦਾ ਸੀ, ਰੇਡੀਏਟਰ ਉਹਦਾ ਛੋਟਾ ਸੀਗਾ ਕਰਕੇ ਉਹਨੂੰ ਆਪਾਂ ਟਰਬੋ ਲਾਈ ਆ। ਤੇ ਉਹਨੂੰ ਹੁਣ ਆਪਾਂ ਲਿਆਉਂਦੇ ਆ, ਤੇ ਟਰੈਕਟਰ ਤਾਂ ਰੈਡੀ ਖੜਾ ਆ, ਟਰਾਲੀ ਆਉਂਦੀ ਆ ਰੁੜ ਕੇ। ਤੇ ਜਦੋਂ ਟਰਾਲੀ ਆ ਗਈ ਤਾਂ ਫਿਰ ਆਪਾਂ 3600 ਮਗਰ ਇੱਕ ਟਰਾਲੀ ਪਾ ਕੇ ਲਿਆਉਂਦੇ ਆ, ਤਾਂ ਇੱਕ ਪਾਉਂਦੇ ਆ ਘੋੜੇ ਦੇ ਮਗਰ। ਤਾਂ ਸਾਹਿਬ ਲੱਗਾ ਆਉਣ, ਤੇ ਸਾਹਿਬ ਆਏ ਤੇ ਆਪਾਂ ਫਿਰ ਉਹਦੀ ਡਰਾਈਵਰੀ ਤਾਂ ਜੌਂਡੀਅਰ ਦੀ ਤਾਂ ਸਾਹਿਬ ਹੀ ਕਰੂਗਾ। ਤਾਂ ਕੰਪੈਨ ਬਸ ਆਉਂਦੀ ਆ, ਥੋੜੀ ਤਰੇਲ ਉਤਰ ਜਵੇ, ਤਰੇਲ ਉਤਰੀ ਤੇ ਆਪਾਂ ਚਲਾ ਦੇਣੀ ਆ। ਬਾਕੀ ਕਈ ਭਰਾ ਪੁੱਛ ਲੈਂਦੇ ਆ, ਅੱਗੇ ਵੀ ਕਈ ਇੰਸਟਾ ਤੇ ਕਈਆਂ ਮੈਸੇਜਾਂ ਦੇ ਵਿੱਚ ਆਇਆ ਵੀ ਜੀ ਆਹ ਟਰੈਕਟਰ ਥੱਲੇ ਪੱਲੀ ਕਾਹਤੇ ਬੰਨ੍ਹੀ ਹੁੰਦੀ ਆ। ਇਹ ਜਿਹੜੇ ਭਰਾ ਸੂਝਵਾਨ ਆ ਉਹਨਾਂ ਨੂੰ ਤਾਂ ਪਤਾ ਹੀ ਆ ਵੀ ਇਹ ਪੱਲੀ ਕਾਹਤੇ ਬੰਨ੍ਹੀ ਹੁੰਦੀ ਆ, ਹਨਾ, ਵੀ ਥੱਲਿਓਂ ਰੰਗ ਨਾ ਖਰਾਬ ਹੋਵੇ ਤਾਂ ਆ ਇਹ ਪੱਲੀ। ਮਿੱਤਰੋ, ਇਹ ਉਹਨਾਂ ਲਈ ਆ ਜਿਹੜੇ ਭਰਾਵਾਂ ਨੂੰ ਨਹੀਂ ਪਤਾ ਹੈਗਾ, ਹਨਾ। ਕਈ ਇੰਸਟਾ ਤੇ ਇੱਕ ਮੇਰੀ ਵੀਡੀਓ ਪਾਈ ਸੀ, ਉਹਦੇ ਉੱਤੇ ਮੈਨੂੰ ਬਹੁਤ ਜਣਿਆਂ ਦੇ ਮੈਸੇਜ ਆਏ ਜੀ ਟਰੈਕਟਰ ਦੇ ਥੱਲੇ ਪੱਲੀ ਕਾਹਤੇ ਬੰਨ੍ਹੀ ਆ, ਕਿਸ ਕੰਮ ਲਈ ਬੰਨ੍ਹੀ ਆ। ਵੀ ਮਿੱਤਰੋ, ਇਹ ਤਾਂ ਆ ਵੀ ਥੱਲਿਓਂ ਟਰੈਕਟਰ ਦਾ ਰੰਗ ਨਾ, ਥੱਲਿਓਂ ਵੱਜ ਵੱਜ ਕੇ ਪਰਾਲੀ ਦੇ ਨਾਲ ਥੱਲਿਓਂ ਰੰਗ ਨਾ ਖਰਾਬ ਹੋਵੇ, ਹਨਾ। ਤੇ ਜਿਹੜੇ ਮੇਰੇ ਭਰਾ ਸੂਝਵਾਨ ਉਹਨਾਂ ਨੂੰ ਤਾਂ ਪਤਾ ਹੀ ਆ ਵੀ ਹਨਾ ਵੀ ਕਿਸ ਕੰਮ ਲਈ ਆਪਾਂ ਜੱਟ ਜ਼ਿਮੀਂਦਾਰ ਇਹ ਪੱਲੀਆਂ ਥੱਲੇ ਬੰਨ੍ਹਦੇ ਆ। ਓਏ ਮਿੱਤਰੋ, ਆ ਗਿਆ ਆਪਣਾ ਜੱਸਾ।
ਕੀ ਹਾਲ ਚਾਲ ਆ?
ਜੱਸਿਆ, ਕਿੱਦਾਂ ਓਏ?
ਵਧੀਆ, ਵਧੀਆ।
ਜੱਸਾ ਥੋੜਾ ਕੋਲਡ ਕਰਾਈ ਫਿਰਦਾ ਆ। ਜੱਸਾ ਟਰਾਲੀ ਲੈ ਕੇ ਆਇਆ।
ਸਾਰੀ ਦਿਹਾੜੀ ਮੰਡੀ 'ਚ ਲੰਘ
ਮੰਡੀ ਦੇ ਵਿੱਚ ਬਹੁਤ ਧੂੜ ਮਿੱਟੀ ਦੇ ਨਾਲ ਬੁਰਾ ਹਾਲ ਹੁੰਦਾ ਹਨਾ।
ਝੋਨਾ ਵੱਢਣ ਦਾ ਸਵਾਦ ਵੀ ਨਹੀਂ।
ਐਤਕੀ ਨਹੀਂ ਯਾਰ ਝੋਨਾ ਵੱਢਣ ਦਾ ਮਿੱਤਰੋ ਕੋਈ ਸਵਾਦ ਨਹੀਂ ਐਤਕੀ ਝੋਨਾ ਵੱਢਣ ਦਾ ਆ ਰਿਹਾ ਹੈਗਾ।
ਸਾਹਿਬ ਆ ਨਹੀਂ?
ਸਾਹਿਬ ਲੱਗਾ ਹੁਣ। ਉਦਾਂ ਇੱਕ ਗੱਲ ਆ, ਪੱਲੜ ਦਾ ਹਨਾ, ਗ੍ਰੇ ਟਰਾਲੀ ਦੇ ਉੱਤੇ ਬਹੁਤ ਕਲਰ ਉੱਠਿਆ।
ਧੋਣ ਵਾਲਾ ਹੋ ਗਿਆ ਹੁਣ।
ਚੱਲ ਕੋਈ ਗੱਲ ਨਹੀਂ, ਚੱਲਣੇ ਲਿਬੜਨੇ ਹੀ ਆ।
ਉਹ ਵਿਊ ਸੋਹਣਾ।
ਸੋਹਣਾ ਬਹੁਤ ਆਉਂਦਾ ਵੀਡੀਓ 'ਚ, ਬਹੁਤ ਸੋਹਣਾ ਕਲਰ ਆਉਂਦਾ ਆ ਇਹ ਦੂਰੋਂ।
ਆਹ ਰੂਟਾਵੇਟਰ ਵੀ ਕੱਲ੍ਹ ਪਤੰਦਰ ਨੇ ਮੂਹਰਲੇ ਪਾਸੇ ਇੱਟਾਂ ਨਹੀਂ ਲਾਈਆਂ, ਉੱਦਾਂ ਹੀ ਥੱਲੇ ਸੱਟ ਗਿਆ। ਹੁਣ ਆਪਾਂ ਝੋਨਾ ਵੱਢਣ ਤੋਂ ਬਾਅਦ ਤੇ ਮਾਰਨੀ ਆ ਆਹ ਵਾਲੀ ਸੱਬਲ ਤਹਿ ਤੋੜ।
ਵਾਪਸੀ ਵਾਲੇ ਨਟ ਢਿੱਲੇ ਹੋਣਗੇ।
ਵਾਪਸੀ ਵਾਲੇ ਲੱਗਦੇ ਆ। ਇਹ ਚੰਗੀ ਤਸੱਲੀ ਕਰਾ ਦਿੰਦੀ ਆ ਚੰਗੇ ਤਕੜੇ ਟਰੈਕਟਰ ਦੀ। ਜੇ ਪੂਰੀ ਉੱਤੇ ਵੇਟ ਬਲਾਸਟਿੰਗ ਆ ਤਾਂ ਪੂਰੀ ਖਿੱਚ ਹੁੰਦੀ ਆ, ਨਹੀਂ ਤਾਂ ਨਹੀਂ ਖਿੱਚ ਹੁੰਦੀ ਇਹ। ਤੇ ਮਿੱਤਰੋ, ਕੰਪੈਨ ਗਈ ਆ, ਪਰ ਇੱਥੋਂ ਸਾਵੀਂ ਸਾਵੀਂ ਆਪਣੇ ਨਿਕਲਦੀ ਆ। ਆਉਣ ਦੋ, ਆਉਣ ਦੋ। ਹਾਂ। ਚੋ ਕਰ ਲਾ ਪਰੇ ਨੂੰ। ਆਪਾਂ ਨਾਂਗਾ ਬਣਾ ਆਏ ਆ ਜੀ, ਤਾਂ ਜੌਂਡੀਅਰ ਆਪਾਂ ਇੱਧਰ ਸਾਈਡ ਤੇ ਕਰ ਦਈਏ। ਲੈ ਵੇ ਮਿੱਤਰੋ, ਕੰਮ ਹੋ ਪਿਆ ਸਟਾਰਟ ਪਰਮਾਤਮਾ ਦੀ ਮਿਹਰ ਨਾਲ। ਆ ਲੰਬ ਨਿਕਲਦੀ ਪੂਰੀ ਯਾਰ ਕੰਪੈਨ ਦੀ। ਐ ਬੱਲੇ, ਆ ਗਿਆ ਪਾਣੀ ਲੈ ਕੇ ਬਸ਼ੀਰ ਸਾਡਾ। ਆਪਾਂ ਟਰਾਲੀ ਪਾ ਲਿਆਈਏ ਮਿੱਤਰੋ, ਹੋਰ ਨਾ ਕੋਈ ਚਾਚੇ ਵਾਲੀ ਖੜ੍ਹੀ ਆ, ਕੋਈ ਹੋਰ ਕੋਈ ਪਾ ਕੇ ਲੈ ਜਾਵੇ, ਤਾਂ ਮੁੜ ਕੇ ਆਪਾਂ ਦੇਖੀ ਚੱਲੀਏ। ਪਹਿਲਾਂ ਹੀ ਗਰਮ ਸੀਗਾ, ਤਾਂ ਚੱਲਦੇ ਆਪਾਂ ਟਰਾਲੀ ਪਾ ਲਈਏ ਜਾ ਕੇ। ਆ ਜਾ ਅਰਸ਼, ਉੱਥੋਂ ਦੂਜੀ ਪਾ ਕੇ ਲਿਆਉਣੀ ਆ, ਇਹ ਨਹੀਂ, ਉੱਧਰੋਂ ਪਾ ਕੇ ਲਿਆਉਣੀ ਆ ਆਪਾਂ। ਇੱਧਰ ਆ ਜਾ।
ਤੂੰ ਸਮਝਿਆ ਇਹ ਪਾਉਣੀ ਆ? ਨਾ, ਉਹ ਆਪਾਂ ਦੂਜੀ ਲੈ ਆਈਏ ਪਾ ਕੇ। ਕਰੋ ਚੈੱਕ 4x4 ਦੀ ਹਾਲਤ। ਆਹ ਦੇ ਕਿੱਦਾਂ ਰੱਜ ਕੇ ਲਵੇੜ ਕੇ ਖੜਾ ਕੀਤਾ ਆ। ਹੈਂ, ਇਹ ਘੋੜੇ ਤੇ ਵੀ ਹੁਣ ਲੋਡ ਪਾਉਂਦੇ ਆ ਇਹਦੇ ਉੱਤੇ ਵੀ। ਆਡੀ ਹਟ ਜਾ, ਇਹਦੇ ਤੇ ਵੀ ਲੋਡ ਪਾਉਂਦੇ ਆ ਹੁਣ। ਤੇ ਟਰਾਲੀ ਆਪਾਂ ਲਈ ਪਾ ਤਾਂ ਚੱਲੀਏ। ਚੱਲੀਏ ਅਰਸ਼, ਚੱਲ। ਆ ਮਿੱਤਰੋ ਹਨਾ ਝੋਨਾ 5-7 ਕੁ ਦਿਨ ਪਹਿਲਾਂ ਬਹੁਤ ਵਧੀਆ ਸੀਗਾ, ਐਨ ਖੜਾ ਸੀਗਾ ਝੋਨਾ। ਕੀ ਕਰੂ ਜੱਟ ਜ਼ਿਮੀਦਾਰ, ਝੋਨਾ ਸਾਰਾ ਰੱਦੀ ਹੋ ਗਿਆ, ਗਲੇ ਹੀ ਗਿਆ ਸਾਰਾ ਝੋਨਾ। ਆ ਕੀ ਬਣ ਗਿਆ ਝੋਨੇ ਦਾ ਹਾਲ?
ਬਾਲਣ ਹੀ ਬਣ ਜਾਂਦਾ।
ਬਾਲਣ ਹੀ ਬਣ ਗਿਆ, ਸਾਰਾ ਰੱਦੀ ਹੋ ਗਿਆ ਝੋਨਾ। ਕੀ ਕਰੂਗਾ ਜੱਟ ਜ਼ਿਮੀਦਾਰ?
ਆਹੀ ਗੱਲ ਫੇਰ ਠੋਕ ਦਿਓ ਤੁਸੀਂ ਖੇਤੋਂ।
ਹਾਂ,
ਉਹਨੂੰ ਪੁੱਛੋ ਜਿਹਨੇ 6 ਮਹੀਨੇ ਵਿਚਾਰੇ ਨੇ ਲਾਏ।
ਉਹੀ ਗੱਲ, ਇੰਨਾ ਬਹੁਤ ਜ਼ਿਆਦਾ ਵਧੀਆ ਝੋਨਾ ਸੀ ਐਨ ਮਿੱਤਰੋ, ਇਦਾਂ ਹਰਿਆਈ ਮਾਰਦਾ ਸੀ, ਜਿੱਦਾਂ ਆਪਣੇ ਝੋਨਾ ਹਰਿਆਈ ਮਾਰਦਾ, ਇਦਾਂ ਹਰਿਆਈ ਮਾਰਦਾ ਸੀ ਝੋਨਾ ਇਹ।
ਹਾਂ, ਬਹੁਤ ਸੋਹਣਾ ਖਲੋਤਾ।
ਹੁਣ ਤਾਂ ਖੇਹ ਹੋ ਗਏ ਸਾਰੇ ਦੀ। ਰੌਣਕਾਂ ਲੱਗੀਆਂ ਪੂਰੀਆਂ ਮਿੱਤਰੋ ਚਾਰੇ ਪਾਸੇ। ਐ ਗਰਮੀ ਲੱਗਣ ਲੱਗ ਪਈ ਐ।
ਗਰਮੀ ਹੁਣ ਦੱਸਦੀ ਆ, ਅੱਜ ਦਿਨ ਲੱਗ
ਬਾਬਾ ਗਰਮੀ ਦਿਨ ਅੱਜ ਬਟਮਾ ਨਾ, ਅੱਜ ਦਿਨ ਬਟਮਾ ਪੂਰਾ।
ਅੱਜ ਦਿਨ ਲੱਗ ਗਿਆ।
ਓ ਬੱਲੇ ਬੱਲੇ ਬੱਲੇ, ਆ ਗਿਆ ਲੈ ਵੇ ਮਿੱਤਰੋ, ਸਾਡਾ ਦੀਪੂ ਸਿਆਂ ਵੀ ਆ ਗਿਆ।
ਆ ਲੋਕੇ ਕਿੱਦਾਂ ਬੈਠੇ ਆ?
ਉਹੀ ਤਾਂ ਗੱਲ ਆ, ਮੈਂ ਕਿਹਾ ਬੰਦਿਆਂ ਨੂੰ ਗਰਮੀ ਲੱਗਦੀ, ਲੁੱਕ ਕੇ ਬੈਠੇ ਆ।
ਤੇਰੀਆਂ ਧੂੜ ਤੋਂ ਡਰਦੇ ਆ। ਲੈ ਧੂੜ ਤਾਂ ਪੈ ਹਟੀ ਦੀ ਧੂੜ।
ਹੋਰ ਕਿੱਦਾਂ ਦੀਪੂ? ਵਧੀਆ।
ਧੂੜ ਦਾ ਤਾਂ ਪੁੱਛ ਲੈ।
ਆ ਨਜ਼ਾਰੇ ਆ, ਆ ਲੈ ਵਾਈਟ ਸ਼ੂ, ਐ ਵਾਈਟ ਸ਼ੂ ਮੁੰਡਾ
ਹਾਂ, ਦੇਖ ਤਾਂ ਵਾਈਟ ਬਲੈਕ ਪਜਾਮਾ ਐਨ ਵਧੀਆ ਤਿਆਰ ਹੋ ਕੇ। ਹੋਰ ਸੁਣਾਓ?
ਐ ਤੇ ਵਧੀਆ ਵਧੀਆ, ਐਨ ਚੜ੍ਹਦੀ ਕਲਾ ਜੀ। ਆ ਨਜ਼ਾਰੇ ਆ ਤੇਰੇ ਦੀਪੂ ਸਿਆਂ।
ਨਜ਼ਾਰੇ ਬਸ ਭਾਈ ਤੁਹਾਡੇ ਨਾਲ।
ਓਦਾਂ ਵੀ ਬਲੈਤੀਆਂ ਨਾਲ ਆ। ਹੁਣ ਕਿੰਨੇ ਦਿਨ ਹੋ ਗਏ?
ਬਲੇ ਗਏ ਬਸ।
ਚੱਲ ਗਏ, ਚੱਲ ਗਏ, ਚੱਲ।
ਇੱਧਰ ਵੀ ਆਪਣੇ ਵਾਲੀ ਲੱਗੀ ਆ।
ਨਹੀਂ, ਇਹ ਦੂਏ ਆਪਣੇ ਰਾਜੂ ਕੇ।
ਇਹ ਦੂਜਿਆਂ ਦੇ ਆ। ਆਹੋ, ਦੇਖਾ ਦੂਜਾ ਬਡਾਲੇ ਵਾਲਾ ਹਨਾ।
ਹਾਂ।
ਬਈ ਮਿੱਤਰੋ, ਅੱਜ ਪਤਾ ਲੱਗਦਾ ਵੀ ਮੁੰਡੇ ਕੰਮ ਕਰਦੇ ਆ। ਉਹ ਮੈਨੇਜਰ ਕਿੱਥੇ ਆ ਆਪਣਾ ਪਾਣੀ ਵਾਲਾ?
ਪਾਣੀ ਵਾਲਾ ਮੈਨੇਜਰ
ਆਉਂਦਾ ਆ। ਸਾਡਾ ਠੇਕੇਦਾਰ ਆ ਮਿੱਤਰੋ, ਮੈਨੇਜਰ ਨਹੀਂ, ਉਹ ਠੇਕੇਦਾਰ ਆ ਸਾਡਾ।
ਝੋਨੇ ਦੇ ਟਾਈਮ ਦਾ ਠੇਕੇਦਾਰ ਬਣਿਆ।
ਝੋਨੇ ਟਾਈਮ ਤੇ ਠੇਕੇਦਾਰ ਬਣ ਜਾਂਦਾ ਆ।
ਉਹ ਇਹਨਾਂ ਦਿਨਾਂ 'ਚ ਨਿਕਲਦਾ।
ਹੈਂ?
ਇਹਨਾਂ ਦਿਨਾਂ 'ਚ ਨਿਕਲਦਾ।
ਐਵੇਂ ਮਿੱਤਰੋ, ਤੁਹਾਨੂੰ ਜ਼ੂਮ ਕਰਕੇ ਦਿਖਾ ਲਵਾਂ ਸਾਡਾ, ਉਹ ਦੇਖੋ ਠੇਕੇਦਾਰ, ਉਹ ਤੁਰਿਆ ਆਉਂਦਾ ਆ। ਇਹ ਆਹ ਤੇ ਆ ਗਿਆ, ਪਾਣੀ ਲੈ ਕੇ ਤੁਰਿਆ ਆਉਂਦਾ। ਇਹਦੇ ਪਾਣੀ ਦੀ ਸੇਵਾ ਆ ਬਸ ਸਾਡੇ ਬੰਦੇ ਦੀ। ਸਾਰੇ ਛਾਂ ਨੂੰ ਦੌੜਦੇ ਆ ਨਾ, ਗਰਮੀ ਹੋਈ ਆ ਨਾ। ਟਰਾਲੀ ਦੀ ਛਾਵੇਂ ਭੱਜਦੇ ਆ ਸਾਰੇ। ਗਰਮੀ ਸਾਲੀ ਦਿਨਾਂ 'ਚ ਹੈਗਾ ਵੀ ਹੈ ਨਾ, ਵੱਟਵਾਂ ਜਿਹਾ। ਵੱਟਵਾਂ ਜਿਹਾ ਦਿਨ।
ਕੱਲ੍ਹ ਵੀ ਨਹੀਂ ਹਲੇ।
ਆਹ, ਵੱਟਵਾਂ ਜਿਹਾ ਦਿਨ ਆ ਅੱਜ। ਆ ਜਾ ਵੇ ਠੇਕੇਦਾਰਾ, ਪਾਣੀ ਦੀ ਸੇਵਾ ਕਰ ਲਾ। ਲੈ ਬਈ।
ਠੇਕੇਦਾਰ ਨੂੰ ਯਾਦ ਹੀ ਕਰਦੇ।
ਸਾਡਾ ਠੇਕੇਦਾਰ ਆ ਹੀ ਗਿਆ। ਮੈਂ ਕਿਹਾ ਅੱਜ ਸਾਰੀ ਦਿਹਾੜੀ ਤੇਰੀ ਪਾਣੀ ਦੀ ਸੇਵਾ ਆ ਬਸ। ਕੁੰਡੀਆਂ ਸਾਰੀਆਂ ਕਰਦੇ ਸਹੀ ਐਨ। ਇਹਨੂੰ ਇਧਰੋਂ ਕਰਕੇ ਇੱਥੇ ਤੱਕ ਬੰਨ੍ਹ ਦੇ ਐਨ ਸਿਰੇ ਤੱਕ, ਜਿੱਥੇ ਤੱਕ ਜਾਂਦਾ। ਇਹਦੇ ਉੱਤੋਂ ਦੀ ਏਦਾਂ ਲੰਘਾ ਕੇ, ਉੱਤੋਂ ਦੀ ਲੰਘਾ ਕੇ ਇੱਥੇ ਤੱਕ ਬੰਨ੍ਹ ਦੇ ਇਹਨੂੰ। ਥੱਲੜੇ 'ਚ ਬੰਨ੍ਹ ਇੱਥੇ, ਹਾਂ। ਉਧਰ ਹੁਣ ਕੰਬਾਈਨ ਚੱਲ ਗਈ ਆ, ਹਾਰਨ ਵੱਜਣ ਵਾਲਾ ਹੀ ਆ। ਹੁਣ ਉਧਰ ਆਪਾਂ ਨੂੰ ਮਗਰ ਹੀ ਜਾਣਾ ਪੈਣਾ, ਟਰੈਕਟਰ ਲੈ ਕੇ ਉਧਰ ਹੀ ਚੱਲਦੇ ਆ। ਬਸ ਉਹ ਖੂੰਜੇ ਤੱਕ ਜਾਣੀ ਆ, ਉੱਥੇ ਤੱਕ ਜਾ ਕੇ ਹਾਰਨ ਵੱਜਣ ਵਾਲਾ ਹੀ ਆ। ਤੁਹਾਨੂੰ ਮੈਂ ਦੱਸਿਆ ਸੀ ਨਾ ਮਿੱਤਰੋ ਵੀ ਉਹ ਖੂੰਜੇ ਤੱਕ ਜਾ ਨਹੀਂ ਹੋਣਾ ਹੈਗਾ, ਉਹ ਤੋਂ ਪਹਿਲਾਂ ਹੀ ਹਾਰਨ ਵੱਜ ਜਾਣਾ। ਸਿਰੇ ਪਹੁੰਚੀ ਨਹੀਂ ਕੰਬਾਈਨ, ਵੱਜ ਗਿਆ ਹਾਰਨ।
ਦੇਖ ਲਓ ਮਿੱਤਰੋ, ਆ ਛੋਟੇ ਛੋਟੇ ਨਿਆਣੇ ਆ, ਇਹ ਝੋਨਾ ਲੱਗੇ ਆ ਇਕੱਠਾ ਕਰਨ ਤੇ ਪੂਰੇ ਖੁਸ਼ ਆ ਆਪਣੀ ਜ਼ਿੰਦਗੀ ਦੇ ਵਿੱਚ, ਪੂਰੀਆਂ ਇਲਤਾਂ ਲੱਗੇ ਆ ਕਰਨ। ਉਹ ਦੇਖੋ,
ਲੋਕੀ ਐਡੇ ਐਡੇ ਮਹਿਲ ਲੈ ਕੇ ਖੁਸ਼ ਨਹੀਂ, ਇਹ ਵੇਖ ਲੈ ਭਾਈ।
ਦੇਖ ਲਾ, ਐਡੇ ਐਡੇ ਮਹਿਲਾਂ 'ਚ ਖੁਸ਼ ਨਹੀਂ ਹੈਗੇ ਤਾਂ ਦੇਖ ਲਾ ਇਹ ਇਹਦੇ ਵਿੱਚ ਹੀ ਖੁਸ਼ ਆ।
ਇਹਦੇ ਵਿੱਚ ਹੀ ਖੁਸ਼ ਆ। ਮੈਂ ਪੁੱਛਿਆ, ਮੈਂ ਮਿੱਟੀ ਕਿਉਂ ਲਾਈ ਮੂੰਹ ਤੇ?
ਹਾਂ,
ਕਹਿੰਦਾ ਖੇਲ ਰਿਹਾ ਸੀਗਾ, ਖੇਲਦੇ ਖੇਲਦੇ ਲੱਗੀ ਆ।
ਹਾਂ, ਮੈਂ ਤੁਹਾਨੂੰ ਦਿਖਾਲਦਾ ਇਲਤਾਂ ਕਰਦੇ।
ਹੁਣ ਆਪਣੇ ਕਾਲਕ ਵੀ ਲੱਗ ਜਾ ਕਹੀਂ ਤੇ ਐਂ ਕਰਦੇ ਹੁੰਦੇ ਵੀ ਲੈ ਪੂੰਝ ਲਈਏ ਫਟਾਫਟ।
ਆਹਾ, ਇਹ ਦੇਖ ਲਓ ਬਈ, ਛੋਟੇ ਛੋਟੇ ਹੈਗੇ ਆ ਆਪਣੀ ਲਾਈਫ ਦੇ ਵਿੱਚ, ਉਹ ਦੇ ਪੂਰੇ ਐਨ ਮਸਤ ਹੋਏ ਆ, ਉਹ ਦੇ ਲੱਗੇ ਖੇਡਣ। ਐ
ਵੀਡੀਓ ਤਾਂ ਬਹੁਤ ਭੱਜਦੇ।
ਵੀਡੀਓ ਤਾਂ ਬਹੁਤ ਭੱਜਦੇ ਆ, ਪੂਰੇ ਐਨ ਖੁਸ਼ ਆ। ਓਏ ਹਟ ਜਾ, ਹਟ ਜਾ ਖੋਤਿਆ, ਧੌਣ ਨਾ ਵੜਦੀ ਕੁੜੀ ਦੀ।
ਦਾਤੀ ਲਾਉਣ ਲੱਗਾ ਸੀ।
ਉਹ ਦੇ, ਉਹ ਦੇਖੋ, ਉਹ ਬੱਲਿਆਂ ਦੇ, ਉਹ ਕਰੋ ਚੈੱਕ।
ਉਹ ਦੇਖ
ਐ ਦੇਖ ਲਓ ਇਹਨਾਂ ਨੂੰ, ਇਹਦੇ ਵਿੱਚ ਆਪਣੀ ਲਾਈਫ ਦੇ ਵਿੱਚ ਖੁਸ਼ ਆ ਐਨ ਪੂਰੇ। ਓਹ। ਹਾਂਜੀ ਮਿੱਤਰੋ, welcome ਹੈ ਜੀ ਨਵੇਂ ਦਿਨ ਦੇ ਵਿੱਚ। ਤੇ ਕੱਲ ਆਪਣਾ ਕੰਮ ਰਹਿ ਗਿਆ ਸੀਗਾ ਵਿੱਚ ਹੀ, ਤਾਂ ਝੋਨਾ ਕਰਕੇ ਸ਼ਾਮ ਨੂੰ ਤਰੇਲ ਪੈ ਜਾਂਦੀ ਆ 5 5:30 ਵਜੇ ਤੋਂ ਬਾਅਦ, ਫੇਰ ਮੌਇਸਚਰ ਜ਼ਿਆਦਾ ਵਧਣ ਲੱਗ ਪੈਂਦਾ ਆ। ਟਰਾਲੀਆਂ ਇੱਥੇ ਰਾਤ ਦੀਆਂ ਖੜੀਆਂ ਕੀਤੀਆਂ ਆ ਤੇ ਇਹ ਵੀ ਤੇ ਹੁਣ ਲੱਗੀ ਕੰਪੈਨ ਆਉਣ, ਤੇ ਉਹ ਵਾਲੀ ਕੰਪੈਨ ਤਾਂ ਆਪਣੀ ਬੀਜੀ ਹੋ ਗਈ ਆ ਤੇ ਹੁਣ ਦੂਜੀ ਆਉਣ ਲੱਗੀ ਆ, ਆਪਣੀ ਜੱਸੇ ਵਾਲੀ ਕੰਪੈਨ ਲੱਗੀ ਆਉਣ, ਤੇ ਉਹਦੇ ਆਏ ਤੇ ਫੇਰ ਆਪਾਂ ਵੱਢਦੇ ਆ ਝੋਨਾ। ਤਾਂ ਇੱਕ ਕਰਕੇ ਹਨਾ ਤੇਲਾ ਪੈਣ ਕਰਕੇ ਝੋਨਾ ਕਈ ਥਾਂ ਡਿੱਗਿਆ ਆ, ਉਹਦੇ ਕਰਕੇ ਟਾਈਮ ਬਹੁਤ ਲੱਗਦਾ ਆ ਜ਼ਿਆਦਾ, ਹੌਲੀ ਹੌਲੀ ਝੋਨਾ ਵੱਢ ਹੁੰਦਾ ਆ। ਆਹ ਉਦੋਂ ਹਨੇਰੀ ਨਾਲ ਵੀ ਡਿੱਗ ਪਿਆ ਸੀਗਾ, ਤਾਂ ਆਹ ਵੀ ਉਦੋਂ ਚਲੋ ਜਿੰਨਾ ਕੁ ਝੋਨਾ ਚੱਕ ਹੋਇਆ ਇਹ ਚੱਕਿਆ ਇਦਾਂ ਮੋਢੇ ਬੰਨ ਬੰਨ ਕੇ ਹਨਾ। ਤਾਂ ਪਰ ਜਿੱਥੇ ਤੇਲਾ ਆ ਉਹ ਥਾਂ ਤੇ ਝੋਨਾ ਹੌਲੀ ਹੌਲੀ ਲੰਮਾ ਪਈ ਜਾਂਦਾ ਆ, ਤੇ ਕਰਕੇ ਹੁਣ ਝੋਨੇ ਨੇ ਤਾਂ ਡਿੱਗਣਾ ਹੀ ਆ, ਕਰਕੇ ਹੁਣ ਟਾਈਮ ਵੀ ਓਵਰ ਹੋ ਗਿਆ ਆ। ਤੇ ਉਹ ਕਰੋ ਚੈੱਕ, ਆਹ ਤੇ ਇਦਾਂ ਧਲੀਆਂ ਲੰਮੀਆਂ ਪਈ ਜਾਂਦੀਆਂ। ਤਾਂ ਚਲੋ ਲੱਗੀ ਆ ਕੰਪੈਨ ਆਉਣ, ਤਾਂ ਫੇਰ ਵੱਢਦੇ ਆ ਇਹਨੂੰ। ਓਏ ਮਿੱਤਰੋ ਆ ਗਏ ਕੰਪੈਨ, ਤਾਂ ਲੱਗੇ ਕੰਮ ਸਟਾਰਟ ਕਰਨ। ਅੰਬਾ ਸਾਡਾ ਲੱਗਾ ਡਰਾਈਵਰੀ ਕਰਨ। ਤੀਆ ਲੋ ਰੱਖੀ। ਆਹੋ। ਹਾਂਜੀ।
ਹੈਲੋ।
ਆਹ ਤਾਂ ਵੱਢ ਹੋ ਜਾਣਾ ਆ। ਲੈ ਵੀ ਹਰਮਨ, ਚਾਹ ਪਿਲਾ ਬਈ। ਆ ਗਿਆ ਕੱਲ੍ਹ ਵਾਲੀ ਸੇਵਾ ਦੇ ਉੱਤੇ ਹੈ ਹਰਮਨ। ਇਹ ਬੰਦਾ ਸਾਡਾ ਚਾਹ ਦੀ ਸੇਵਾ ਤੇ, ਪਾਣੀ ਦੀ ਸੇਵਾ ਤੇ, ਬਸ ਇਹਦੀ ਡਿਊਟੀ ਇਹ ਹੀ ਆ, ਇਹਨੇ ਹੋਰ ਕੁਝ ਨਹੀਂ ਕਰਨਾ। ਨਾ ਇਹਨੂੰ ਦਾਤੀ ਫੜਾਉਣੀ, ਨਾ ਇਹਨੂੰ ਰੰਬਾ ਫੜਾਉਣਾ, ਬਸ ਤੂੰ ਬਸ ਪਾਣੀ ਦੀ, ਚਾਹ ਦੀ ਸੇਵਾ ਕਰਨੀ ਆ। ਲੈ ਵੇ ਮਿੱਤਰੋ, ਲੱਗਾ ਸ਼ੇਰ ਟਰੈਕਟਰ ਚਲਾਉਣ। ਇਹਨਾਂ ਨੂੰ ਵੀ ਹੁਣ ਕਰਦੇ ਹੌਲੀ ਹੌਲੀ ਟ੍ਰੇਨਡ ਨਿਆਣਿਆਂ ਨੂੰ। ਇੱਧਰ ਉਹ ਗੇੜੀ ਕੱਢਣੀ ਆ, ਚਲਾ ਲੈਂਦੇ ਆ। ਲੱਗਾ ਗੇੜੀਆਂ ਲਾਉਣ ਗੱਤੇ 'ਚ, ਮੈਂ ਚਲਾ ਲਾ। ਆਹ ਵਾਲਾ ਝੋਨਾ ਜਿਹੜਾ ਮਿੱਤਰੋ, ਇਹਨੂੰ ਬਿਲਕੁਲ ਵੀ ਬਿਮਾਰੀ ਹੈ ਨਹੀਂ ਗੀ, ਐਨ ਪੂਰਾ ਹਰਿਆਵਲ ਦੇ ਵਿੱਚ ਆ। ਨਾਲੇ ਇਹ ਐਤਕੀ ਆਪਾਂ ਫੇਰ ਇਹਨੂੰ ਕੋਈ ਕੱਦੂ ਨਹੀਂ ਕੀਤਾ, ਸਿੱਧਾ ਇਦਾਂ ਹੀ ਬਸ ਵਾਹਿਆ ਸੀਗਾ, ਸੁਹਾਗਾ ਮਾਰ ਕੇ ਇਹ ਤੇ ਝੋਨਾ ਲਾਤਾ। ਕੋਈ ਕੱਦੂ ਨਹੀਂ ਇਹਦੇ ਵਿੱਚ ਕੀਤਾ ਹੈਗਾ, ਬਸ ਸਿੱਧਾ ਹੀ ਸੁਹਾਗਾ ਮਾਰਿਆ, ਝੋਨਾ ਲਾਤਾ। ਫਤਿਹ ਕੰਮ ਹੋ ਚੱਲਾ ਆ, ਬਸ ਆਹੀ ਰਹਿ ਗਿਆ ਅੱਧਾ, ਬਸ ਫਤਿਹ ਹੋਣ ਵਾਲਾ ਹੀ ਆ ਕੰਮ ਹੁਣ।
ਠੀਕ ਆ ਜੀ।
ਲੈ ਵੇ ਮਿੱਤਰੋ, ਆ ਗਿਆ ਆਪਣਾ ਜੱਸਾ ਵੀ।
ਹਾਂਜੀ, ਕੀ ਹਾਲ ਚਾਲ?
ਕਿੱਦਾਂ ਸਿਹਤ, ਕਿੱਦਾਂ ਹੁਣ ਜ਼ੁਕਾਮ?
ਸਿਹਤ ਠੀਕ ਆ, ਮਾਸਕ ਨਾਲ ਹੀ ਰੱਖਿਆ ਮੈਂ ਤਾਂ।
ਇਹਦੀ ਵੀ ਸਿਹਤ ਖਰਾਬ ਹੋਈ ਆ ਬੰਦੇ ਸਾਡੇ ਦੀ।
ਹੋਰ।
ਉਦਾਂ ਹੈਗਾ ਹਨਾ, ਇਹ ਨਹੀਂ ਕਿ ਦਿਨੀ ਥੋੜਾ ਫੁਹਾਰਾ ਜਿਹਾ ਹੀ ਆ।
ਉਹ ਮੌਸਮ ਚੇਂਜ ਹੁੰਦਾ ਨਾ।
ਆਹ, ਮੌਸਮ ਚੇਂਜ ਹੁੰਦਾ ਕਰਕੇ ਆ ਤਾਂ ਆ।
ਤੇਲਾ ਤੂਲਾ ਉੱਡਦਾ।
ਹਾਂ, ਉਹ ਕਈਆਂ ਦੇ ਸੈੱਲ ਡਾਊਨ ਹੋਈ ਜਾਂਦੇ ਆ, ਕੋਈ ਬਿਮਾਰ ਹੋਈ ਆਹੋ, ਤਾਏ ਮੇਰੇ।
ਆਪਣਾ ਹੀ ਦੇਖ ਲੈ ਬੰਦਾ।
ਕਈ ਦਿਨ ਮੈਂ ਵੀ ਬਿਮਾਰ ਬਹੁਤ ਰਿਹਾ, ਮੇਰੀ ਹਾਲਤ ਵੀ ਇਦਾਂ ਹੀ ਰਹੀ ਆ। ਕਦੇ ਇੱਕਦਮੇ ਸਰੀਰ ਨੂੰ ਪਸੀਨਾ ਆਉਣ ਲੱਗ ਪੈਣਾ, ਕਦੇ ਠੰਡ ਲੱਗਣ ਲੱਗ ਪੈਣੀ ਆ, ਗਰਮ ਸਰਦ ਆ ਸਰੀਰ, ਕਦੇ ਜ਼ੁਕਾਮ, ਕਦੇ ਰੇਸ਼ਾ ਜਿਹੀ ਹੋ ਜਾਣੀ ਆ, ਬਸ ਇਦਾਂ ਹੀ ਹੋਈ ਜਾਂਦੀ ਆ।
ਤੇ ਆਉਂਦੀ ਆਉਂਦੀ ਠੰਡ ਮਾੜੀ ਮਾੜੀ ਇਦਾਂ ਹੀ ਹੋਣੀ।
ਆਹ।
ਇਹੀ ਲੈ ਲੈ।
ਹਾਂਜੀ ਮਿੱਤਰੋ, ਚਲੋ ਜੀ, ਪ੍ਰਮਾਤਮਾ ਦੀ ਮਿਹਰ ਦੇ ਨਾਲ ਕੰਮ ਆਪਣਾ ਹੋ ਗਿਆ ਫਤਿਹ। ਤਾਂ ਬਸ ਹੁਣ ਆਹ ਰਹਿ ਗਿਆ ਲਾਸਟ ਪੂਰ ਵਿੱਚ ਲੱਗੇ ਪਾਉਣ ਟਰਾਲੀ ਦੇ। ਤਾਂ ਚਲੋ ਵਾਹਿਗੁਰੂ ਨੇ ਕੰਮ ਸੁੱਖ ਸਵੇਲੀ ਨਿਬੇੜਤਾ ਸਾਰਾ ਹੀ ਆਪਣਾ। ਤਾਂ ਬਾਕੀ ਹੁਣ ਸਵੇਰ ਨੂੰ ਲੈ ਕੇ ਜਾਵਾਂਗੇ ਹੁਣ ਮੰਡੀ ਨੂੰ ਟਰਾਲੀਆਂ। ਬਾਕੀ ਚਲੋ ਠੀਕ ਆ ਮਿੱਤਰੋ, ਮਿਲਦੇ ਆ ਅਗਲੇ ਨਵੇਂ ਬਲੌਗ ਦੇ ਵਿੱਚ। ਦੱਸਿਓ ਸਾਰੇ ਕਮੈਂਟ ਕਰਕੇ ਕਿ ਕਿੱਦਾਂ ਲੱਗਾ ਬਲੌਗ। ਠੀਕ ਆ ਜੀ, ਤੇ ਜਿਹੜੇ ਮੇਰੇ ਵੀਰ ਨਵੇਂ ਆਏ ਆ ਤਾਂ ਚੈਨਲ ਆਪਣਾ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ Like, Share ਤੇ ਕਮੈਂਟ ਕਰਿਓ ਮੇਰਾ ਭਰਾ ਸਾਰੇ ਜਾਣੇ।